ਜਦੋਂ ਚਾਨਣੀ ਲੱਗੀ, ਮੇਰੀਆਂ ਚੀਕਾਂ ਨਿਕਲ ਗਈਆਂ। ਮੈਂ ਕਿਹਾ, ਸਾਡੇ ਘਰੇ ਚਾਨਣੀ ਕਿਉਂ ਲੱਗੀ? ਸਾਡੇ ਘਰੇ ਚਾਨਣੀ ਕਾਹਤੋਂ ਲਾਈ ਹੈ? ਮੇਰੇ ਭਰਾ ਨੂੰ ਕੀ ਹੋਇਆ? ਮੇਰਾ ਭਰਾ ਠੀਕ ਮੈਂ ਅੰਦਰ ਆਈ।
Deep sardarni ਦੇ ਭਰਾ ਦੀ ਮੌਤ ਹੋਣ ਤੋਂ ਬਾਅਦ deep sardarni ਬਿਲਕੁਲ ਹੀ ਟੁੱਟ ਚੁੱਕੀ ਹੈ। ਉਸਨੇ ਕਿਹਾ ਕਿ ਜਾਣ ਵਾਲੇ ਦਾ ਖਾਣਾ ਪੀਣਾ ਜੀਣਾ ਵੀ ਛੁੱਟ ਗਿਆ, ਪਰ ਇਹ ਘਾਟਾ ਕਦੇ ਨਹੀਂ ਪੂਰਾ ਹੋ ਸਕਦਾ। ਮੇਰੇ ਭਰਾ ਦਾ ਦੁੱਖ ਮੈਨੂੰ ਇੱਕ ਦਿਨ ਜਾਂ ਇੱਕ ਸਾਲ ਜਾਂ 10 ਸਾਲ ਦਾ ਨਹੀਂ, ਉਦੋਂ ਤੱਕ ਹੈ ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ। ਮੈਨੂੰ ਵੀਡੀਓਜ਼ ਬਣਾਉਣੀਆਂ ਹੀ ਪੈਣਗੀਆਂ। ਮੇਰੇ ਪਿੱਛੇ ਪਰਿਵਾਰ ਆ, ਢਿੱਡ ਲੱਗਿਆ ਸਾਰਿਆਂ ਦੇ, ਮੇਰੇ ਲਈ ਔਖਾ ਬਹੁਤ ਹੈ। ਮੈਂ ਹੁਣ ਤੱਕ ਰੋਈ ਹਾਂ, ਮਸਾਂ ਮੈਂ ਆਪਣੇ ਪੈਰਾਂ ਤੇ ਸਟੈਂਡ ਹੋਈ ਸੀ। ਮੈਂ 26-27 ਸਾਲ ਦੀ ਉਮਰ ਦੇ ਵਿੱਚ ਬਹੁਤ ਕੁਝ ਦੇਖ ਲਿਆ। ਚਾਰ ਭੈਣ ਭਰਾਵਾਂ ਚੋਂ ਮੈਂ ਇਕੱਲੀ ਰਹਿ ਗਈ ਹਾਂ। ਮੇਰੀ ਛੋਟੀ ਭੈਣ ਨੂੰ ਫੀਵਰ ਹੋਣ ਕਰਕੇ ਉਸ ਦੀ ਡੈਥ ਹੋਈ ਸੀ। ਉਹ ਮੇਰੀ ਮਾਂ ਦੀ ਪਹਿਲੀ ਬੱਚੀ ਸੀ। ਉਸ ਤੋਂ ਬਾਅਦ ਜੋ ਮੇਰਾ ਭਰਾ ਹੁਣ ਸਾਨੂੰ ਛੱਡ ਕੇ ਗਿਆ, ਉਹ ਹੋਇਆ ਸੀ। ਫਿਰ ਮੇਰਾ ਜਨਮ ਹੋਇਆ। ਉਸ ਤੋਂ ਬਾਅਦ ਇੱਕ ਹੋਰ ਮੇਰਾ ਛੋਟਾ ਭਰਾ ਦਾ ਜਨਮ ਹੋਇਆ ਸੀ। ਚਾਰਾਂ ਦੇ ਵਿੱਚੋਂ ਮੈਂ ਇਕੱਲੀ ਰਹਿ ਗਈ ਹਾਂ ਕੰਧਾਂ ਦੇ ਵਿੱਚ ਟੱਕਰਾਂ ਮਾਰਨ ਨੂੰ। ਮੈਂ ਮਾਫੀ ਮੰਗਦੀ ਹਾਂ, ਮੈਂ ਵੀਡੀਓ ਬਣਾ ਰਹੀ ਹਾਂ, ਪਰ ਮੈਂ ਰੋਣਾ ਨਹੀਂ ਚਾਹੁੰਦੀ, ਹੱਸਣਾ ਚਾਹੁੰਦੀ ਹਾਂ। ਰੱਬ ਦੀ ਹੀ ਫਸਲ ਹੈ, ਆਪ ਉਹ ਕੱਚੀ ਵੱਢੇ ਜਾਂ ਪੱਕੀ ਵੱਢੇ। ਦੋਸਤੋ, deep sardarni ਨੇ ਭਰੇ ਮਨ ਦੇ ਨਾਲ ਵੀਡੀਓ ਬਣਾਈ ਹੈ। ਵਾਹਿਗੁਰੂ ਇਸ ਭੈਣ ਨੂੰ ਹਿੰਮਤ ਤੇ ਬਲ ਬਖਸ਼ੇ, ਉਹ ਦੁਬਾਰਾ ਆਪਣੀ ਜ਼ਿੰਦਗੀ ਜਿਉਵੇ ਅਤੇ ਪਹਿਲਾਂ ਵਾਂਗੂ ਹੱਸ ਹੱਸ ਕੇ ਵੀਡੀਓ ਬਣਾਵੇ। ਤੇ ਦੋਸਤੋ, ਤੁਸੀਂ ਵੀ ਕਮੈਂਟਾਂ ਦੇ ਵਿੱਚ deep sardarni ਭੈਣ ਨੂੰ ਹੱਲਾਸ਼ੇਰੀ ਜ਼ਰੂਰ ਦਿਓ।